ਮੌੜ ਮੰਡੀ ਦੇ ਵਿੱਚ ਬੀਤੇ ਦਿਨੀ ਪੁਰਾਣੀ ਰੰਜਿਸ਼ ਨੂੰ ਲੈ ਕੇ ਹੋਏ ਝਗੜੇ ਦੇ ਵਿੱਚ ਇੱਕ ਵਿਅਕਤੀ ਜੋ ਕਿ ਗੰਭੀਰ ਰੂਪ ਦੇ ਵਿੱਚ ਘਾਇਲ ਹੋ ਗਿਆ ਸੀ, ਉਸ ਨੂੰ ਬਠਿੰਡਾ ਦੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਸੀ। ਇਲਾਜ ਦੌਰਾਨ ਉਸ ਦੀ ਜਿਹੜੀ ਮੌਤ ਹੋ ਗਈ। ਇਸ ਬਾਰੇ ਜਾਣਕਾਰੀ ਦਿੰਦਿਆਂ ਮੌੜ ਮੰਡੀ ਦੇ ਡੀਐਸਪੀ ਰਾਹੁਲ ਭਾਰਦਵਾਜ ਨੇ ਦੱਸਿਆ ਕਿ ਇੱਕ ਸਾਲ ਪਹਿਲਾਂ ਜੇਲ੍ਹ ਦੇ ਵਿੱਚੋਂ ਜ਼ਮਾਨਤ ਤੇ ਰਿਹਾ ਜ਼ਮਾਨਤ ਤੇ ਆਏ ਵਿਅਕਤੀ ਤੇ ਪੁਰਾਣੀ ਰੰਜਿਸ਼ ਨੂੰ ਲੈ ਕੇ ਹਮਲਾ ਕਰ ਦਿੱਤਾ ਗਿਆ, ਜਿਸ ਦੇ ਵਿੱਚ ਉਹ ਗੰਭੀਰ ਰੂਪ 'ਚ ਜ਼ਖਮੀ ਹੋ ਗਿਆ ਤੇ ਉਸ ਦੀ ਮੌਤ ਹੋ ਗਈ।
ਕੱਲ ਸ਼ਾਮ ਨੂੰ ਮੌੜ ਮੰਡੀ ਦੇ ਟਰੱਕ ਯੂਨੀਅਨ ਵਾਲੀ ਰੋਡ ਤੇ ਜਸਪਾਲ ਸਿੰਘ ਏਲੀਅਸ ਅਠਿਆਨੀ ਤੇ ਕੁਝ ਵਿਅਕਤੀਆਂ ਨੇ ਹਮਲਾ ਕੀਤਾ, ਉਸ ਦੀ ਕੁੱਟਮਾਰ ਕੀਤੀ ਤੇ ਹਮਲਾ ਕਰਨ ਤੋਂ ਬਾਅਦ ਮੌਕੇ ਤੋਂ ਫਰਾਰ ਹੋ ਗਏ। ਜਸਪਾਲ ਸਿੰਘ ਨੂੰ ਸਿਵਲ ਹਸਪੀਟਲ ਬਠਿੰਡਾ ਦਾਖਲ ਕਰਾਇਆ ਗਿਆ, ਜਿੱਥੇ ਉਹ ਜੇਰੇ ਇਲਾਜ ਸੀ। ਦੌਰਾਨ ਇਲਾਜ ਉਸ ਦੀ ਜਿਹੜੀ ਮੌਤ ਹੋ ਗਈ। ਇਸ ਸੰਬੰਧੀ ਐਫ ਆਈ ਆਰ ਨੰਬਰ ਜਿਹੜੀ ਅਠੱਤਰ ਥਾਣਾ ਮੌੜ ਵਿਖੇ ਦਰਜ ਰਜਿਸਟਰ ਕੀਤਾ ਗਿਆ। ਦੋਸ਼ੀਆਂ ਦੀ ਜਿਹੜੀ ਆਇਡੈਂਟੀਫਿਕੇਸ਼ਨ, ਪਹਿਚਾਣ ਅਸੀਂ ਕਰ ਲਈ ਹੈ। ਦੋਸ਼ੀਆਂ ਨੂੰ ਫੜਨ ਲਈ ਅਸੀਂ ਜਿਹੜੀ ਟੀਮਸ ਹੈਗੀਆਂ, ਉਹ ਵੱਖ-ਵੱਖ ਥਾਵਾਂ ਤੇ ਰੇਡ ਕਰ ਰਹੀਆਂ ਤੇ ਮੈਂ ਤੁਹਾਨੂੰ ਯਕੀਨ ਦਿਵਾਉਣਾ ਵੀ ਜਲਦ ਹੀ ਜਿਹੜੇ ਦੋਸ਼ੀ ਅਸੀਂ ਫੜ ਕੇ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਅਸੀਂ ਜਿਹੜੇ ਭੇਜਾਂਗੇ। ਜੋ ਇਨੀਸ਼ੀਅਲ ਇਨਵੈਸਟੀਗੇਸ਼ਨ ਤੇ ਹਾਲੇ ਤੱਕ ਗੱਲ ਸਾਹਮਣੇ ਆਈ ਹੈ ਵੀ ਇੱਕ ਆਲਰੇਡੀ ਇੱਕ ਕਤਲ ਦਾ ਮੁਕੱਦਮਾ ਇੱਕ ਸੌ ਅਠਤਾਲੀ ਨੰਬਰ ਦੋ ਹਜ਼ਾਰ ਵੀਹ ਦਾ ਦਰਜ ਰਜਿਸਟਰ ਹੋਇਆ ਸੀ ਮੌੜ ਵਿਖੇ, ਜਿਸ 'ਚ ਇੱਕ ਅਮਰਿੰਦਰ ਸਿੰਘ ਏਲੀਅਸ ਮੰਜੇ ਦੀ ਜਿਹੜੀ ਹੈਗੀ ਹੈ ਉਹਦੀ ਮੌਤ ਹੋਈ ਸੀਗੀ। ਉਸ ਕੇਸ 'ਚ ਜਿਹੜਾ ਕੱਲ ਬੰਦਾ ਇੰਜਰਡ ਹੋਇਆ, ਉਹ ਇੱਕ ਦੋਸ਼ੀ ਸੀ ਤੇ ਉਹ ਬੇਲ ਤੇ ਬਾਹਰ ਆਇਆ ਸੀਗਾ ਤਕਰੀਬਨ ਸਾਲ ਡੇਢ ਸਾਲ ਪਹਿਲਾਂ। ਜੋ ਇਹ ਗਰੁੱਪਿਜ਼ਮ ਜਿਹੜਾ ਹੈਗਾ, ਜੋ ਗਰੁੱਪਬਾਜੀ ਕਰਕੇ ਇਹ ਜਿਹੜੀ ਲੜਾਈ ਹੋਈ ਹੈ ਤੇ ਉਸ ਦੀ ਜਿਹੜੀ ਪੁਰਾਣੀ ਕਤਲ ਦੀ ਰੰਜਿਸ਼ ਦੇ ਤਹਿਤ ਹੀ ਇਹ ਕੱਲ੍ਹ ਵਾਲਾ ਇਨਸੀਡੈਂਟ ਹੋਇਆ। ਮੈਂ ਮੌੜ ਵਾਸੀਆਂ ਨੂੰ ਆਸ਼ਵਾਸਨ ਦੇਣਾ ਚਾਹੁੰਦਾ ਵੀ ਇਹ ਵਨ ਆਫ ਇਨਸੀਡੈਂਟ ਹੈਗਾ, ਇਸ ਤਰ੍ਹਾਂ ਦੇ ਇਨਸੀਡੈਂਟ ਨੂੰ ਅਸੀਂ ਰਿਪੀਟ ਨਹੀਂ ਹੋਣ ਦਿਆਂਗੇ, ਪੂਰੀ ਸਖਤ ਤੋਂ ਸਖਤ ਕਾਰਵਾਈ ਕਰਾਂਗੇ ਤੇ ਜਲਦੀ ਜਿਹੜੇ ਦੋਸ਼ੀ ਹੈਗੇ ਆ, ਇਹਨਾਂ ਨੂੰ ਅਸੀਂ ਫੜ ਕੇ ਸਲਾਖਾਂ ਦੇ ਪਿੱਛੇ ਭੇਜਾਂਗੇ। ਜੈ ਹਿੰਦ।